Hello all of you, I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਤੁਹਾਨੂੰ ਸਭ ਨੂੰ ਪਤਾ ਹੀ ਜੀ, ਆਪਾਂ ਜਿਹੜਾ ਕਵਰ ਕਰ ਰਹੇ ਹਾਂ ਜੀ, ਉਹ ਯੂਰਪੀਅਨ ਦਾ ਆਗਮਨ ਜੋ ਹੋਇਆ ਇੰਡੀਆ ਦੇ ਵਿੱਚ, ਉਹਦੇ ਬਾਰੇ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ। ਪਹਿਲਾਂ ਆਪਾਂ ਪੁਰਤਗਾਲ ਦੇ ਬਾਰੇ ਦੇ ਵਿੱਚ ਪੜ੍ਹਿਆ, ਫਿਰ ਆਪਾਂ ਡੱਚ ਲੋਕ ਜੋ ਆਏ ਨੇ ਭਾਰਤ ਦੇ ਵਿੱਚ, ਉਹਨਾਂ ਬਾਰੇ ਵਿੱਚ ਕਵਰ ਕੀਤਾ। ਹੁਣ ਜੋ ਥਰਡ ਨੰਬਰ ਤੇ ਜੋ ਇੰਡੀਆ ਦੇ ਵਿੱਚ ਐਂਟਰ ਹੋਏ ਆ ਜੀ, ਉਹ ਹੈਗੇ ਸੀ ਅੰਗਰੇਜ਼, ਠੀਕ ਹੈ। ਥਰਡ ਨੰਬਰ ਤੇ ਜਿਹੜੇ ਹੈ ਭਾਰਤ ਦੇ ਵਿੱਚ ਆਏ ਤੇ ਇਹਨਾਂ ਦੇ ਬਾਰੇ ਦੇ ਵਿੱਚ ਆਪਾਂ ਜਿਹੜਾ ਉਹ ਕਵਰ ਹੈ ਇਸ ਵੀਡੀਓ ਦੇ ਵਿੱਚ ਕਰਾਂ ਕਰਾਂਗੇ ਜੀ। ਇਹ ਮਾਡਰਨ ਇੰਡੀਅਨ History ਦੇ ਬਾਰੇ ਦੇ ਵਿੱਚ ਆਪਾਂ ਪੜ੍ਹ ਰਹੇ ਹਾਂ ਜੀ, ਜਦੋਂ ਇੰਡੀਆ ਦੇ ਵਿੱਚ ਯੂਰਪੀਅਨ ਲੋਕਾਂ ਨੇ ਆਉਣਾ ਜਿਹੜਾ ਸਟਾਰਟ ਹੈ ਉਹ ਕਰ ਦਿੱਤਾ ਹੈ ਤੇ ਅੰਗਰੇਜ਼ਾਂ ਦੇ ਬਾਰੇ ਦੇ ਵਿੱਚ ਆਪਾਂ ਜਿਹੜਾ ਹੁਣ ਜਿਹੜਾ ਪੜਾਂਗੇ ਇਸ ਵੀਡੀਓ ਦੇ ਵਿੱਚ। Pstet ਦਾ ਸਬਜੈਕਟ ਹੈਗਾ ਜੀ ਐਸਐਸਟੀ। ਸੋ ਐਸਐਸਟੀ ਦੇ ਵਿੱਚ ਸਬਜੈਕਟ ਹੈਗਾ ਜੀ History. History ਦੇ ਵਿੱਚ ਅੱਗੋਂ History ਤੁਹਾਨੂੰ ਪਤਾ ਤਿੰਨ ਪਾਰਟਸ ਦੇ ਵਿੱਚ ਵੰਡੀ ਹੋਈ ਹੈ, ਏਸ਼ੀਅੰਟ, ਮੈਡੀਵਲ ਤੇ ਮਾਡਰਨ। ਏਸ਼ੀਅੰਟ ਆਪਾਂ ਕਵਰ ਕਰ ਲਈ, ਮੈਡੀਵਲ ਆਪਾਂ ਕਵਰ ਕਰ ਲਈ, ਆਪਾਂ ਮਾਡਰਨ ਤੇ ਪਹੁੰਚ ਚੁੱਕੇ ਹਾਂ ਤੇ ਇਹਦੇ ਵਿੱਚ ਆਪਾਂ ਅੰਗਰੇਜ਼ ਜਿਹੜਾ ਟੌਪਿਕ ਹੈ ਉਹ ਕਰ ਰਹੇ ਹਾਂ, ਜੋ ਕਿ ਯੂਰਪੀਅਨ ਜਿਹੜੇ ਭਾਰਤ ਦੇ ਵਿੱਚ ਜਦੋਂ ਆਉਣੇ ਆ ਉਹ ਸਟਾਰਟ ਹੋ ਗਏ ਸੀਗੇ। ਸੋ ਰਾਲਫ ਫਿਚ ਸਟਾਰਟ ਕਰਦੇ ਹਾਂ ਜੀ ਆਪਾਂ। ਰਾਲਫ ਫਿਚ ਪੰਦਰਾਂ ਸੌ ਪਚਾਸੀ ਵਿੱਚ ਅਕਬਰ ਦੇ ਸਮੇਂ ਦੇ ਵਿੱਚ ਆਇਆ ਸੀ। ਜੇਕਰ ਆਪਾਂ ਬੈਕਗ੍ਰਾਉਂਡ ਦੀ ਗੱਲ ਕਰੀਏ ਅੰਗਰੇਜ਼ਾਂ ਦੀ, ਤਾਂ ਰਾਲਫ ਫਿਚ ਜਿਹੜਾ ਸੀ ਇਹ ਪੰਦਰਾਂ ਸੌ ਪਚਾਸੀ ਦੇ ਵਿੱਚ ਅਕਬਰ ਦੇ ਸਮੇਂ ਜਿਹੜਾ ਇਹ ਆਇਆ ਸੀਗਾ ਜੀ। ਰਾਲਫ ਫਿਚ ਪੰਦਰਾਂ ਸੌ ਪਚਾਸੀ ਦੇ ਵਿੱਚ ਅਕਬਰ ਦੇ ਸਮੇਂ ਆਇਆ ਸੀ। ਪੰਦਰਾਂ ਸੌ ਨੜਿਨਵੇਂ ਦੇ ਵਿੱਚ ਜੌਨ ਮਿਲਡਨ ਹਾਲ ਇਹ ਜ਼ਮੀਨੀ ਰੂਪ ਰਾਹੀਂ ਭਾਰਤ ਦੇ ਵਿੱਚ ਆਇਆ ਸੀ। ਪੰਦਰਾਂ ਸੌ ਪਚਾਸੀ ਦੇ ਵਿੱਚ ਤਾਂ ਰਾਵਲ ਰਾਲਫ ਫਿਚ ਆਉਂਦਾ ਜੀ, ਪੰਦਰਾਂ ਸੌ ਨੜਿਨਵੇਂ ਦੇ ਵਿੱਚ ਜੌਨ ਮਿਲਡਨ ਹਾਲ ਆਉਂਦਾ ਜੀ। ਪੰਦਰਾਂ ਸੌ ਨੜਿਨਵੇਂ ਦੇ ਵਿੱਚ ਕੌਣ ਆਉਂਦਾ ਜੀ? ਜੌਨ ਮਿਲਡਨ ਹਾਲ ਆਉਂਦਾ ਜੀ। ਨੈਕਸਟ ਆਪਾਂ ਗੱਲ ਕਰੀਏ, ਕੰਪਨੀ ਬਣਾਈ ਜਾਂਦੀ ਹੈ ਅੰਗਰੇਜ਼ਾਂ ਦੇ ਦੁਆਰਾ। ਕੀ ਕੀ ਕੰਪਨੀ ਦਾ ਨਾਮ ਹੈ ਜੀ? ਸੁਣਿਆ ਦੀ ਸਭ ਨਹੀਂ। ਇਕੱਤੀ ਦਸੰਬਰ ਸੋਲਾਂ ਸੌ ਵਿੱਚ British ਈਸਟ ਇੰਡੀਆ ਕੰਪਨੀ ਬਣਦੀ ਹੈ ਜੀ। ਸਭ ਨੇ ਸੁਣਿਆ ਹੋਊਗਾ British ਈਸਟ ਇੰਡੀਆ ਕੰਪਨੀ। ਇਹ ਕੰਪਨੀ ਬਣਦੀ ਹੈ ਜੀ ਇਕੱਤੀ ਦਸੰਬਰ ਸੋਲਾਂ ਸੌ ਦੇ ਵਿੱਚ। ਉਸ ਸਮੇਂ ਇੰਗਲੈਂਡ ਦੀ ਜੇਕਰ ਰਾਣੀ ਦੀ ਗੱਲ ਕਰੀਏ ਤਾਂ ਐਲਿਜ਼ਾਬੇਥ ਸੀਗੀ। ਐਲਿਜ਼ਾਬੇਥ ਜਿਹੜੀ ਇੱਥੋਂ ਦੀ ਜਿਹੜੀ ਇੰਗਲੈਂਡ ਦੀ ਜਿਹੜੀ ਰਾਣੀ ਸੀ ਜੀ ਐਲਿਜ਼ਾਬੇਥ। ਇਕੱਤੀ ਦਸੰਬਰ ਸੋਲਾਂ ਸੌ ਦੇ ਵਿੱਚ British ਈਸਟ ਇੰਡੀਆ ਕੰਪਨੀ ਬਣਦੀ ਹੈ। ਉਸ ਸਮੇਂ ਇੰਗਲੈਂਡ ਦੀ ਰਾਣੀ ਕਿਹੜੀ ਸੀ? ਐਲਿਜ਼ਾਬੇਥ ਸੀਗੀ। ਸੋ ਜੇਕਰ ਆਪਾਂ ਗੱਲ ਕਰੀਏ ਕਿ British, ਨੈਕਸਟ ਟੌਪ ਪੁਆਇੰਟ ਤੇ ਆਪਾਂ ਆਉਂਦੇ ਹਾਂ ਜੀ, British ਈਸਟ ਇੰਡੀਆ ਕੰਪਨੀ ਆ ਜਿਹੜੀ, ਇਹਦਾ ਫੁੱਲ ਨੇਮ ਕੀ ਆ? ਤਾਂ ਇਹਦਾ ਫੁੱਲ ਨੇਮ ਹੈਗਾ ਜੀ The Governor and Merchants of London Trading into East India. So British East India Company ਦਾ ਫੁੱਲ ਨੇਮ ਕੀ ਹੈ ਜੀ? The Governor and Merchants of London Trading into East India, British East India Company ਦਾ ਫੁੱਲ ਨੇਮ ਹੈ ਜੀ, ਠੀਕ ਹੈ। ਨੈਕਸਟ ਆਪਾਂ ਪੁਆਇੰਟ ਤੇ ਚੱਲਦੇ ਹਾਂ ਜੀ।
ਸੋਲਾਂ ਸੌ ਇੱਕ ਤੋਂ ਸੋਲਾਂ ਸੌ ਤਿੰਨ ਦੇ ਦਰਮਿਆਨ ਜੀ ਇਸ ਕੰਪਨੀ ਦੀ ਪਹਿਲੀ ਸਮੁੰਦਰੀ ਯਾਤਰਾ ਹੁੰਦੀ ਹੈ। ਜੇਕਰ ਆਪਾਂ ਇਸ ਕੰਪਨੀ ਦੀ ਗੱਲ ਕਰੀਏ ਤਾਂ ਸੋਲਾਂ ਸੌ ਇੱਕ ਤੋਂ ਸੋਲਾਂ ਸੌ ਤਿੰਨ ਦੇ ਦਰਮਿਆਨ ਇਸ ਕੰਪਨੀ ਦੀ ਕੀ ਹੈ ਜੀ? ਪਹਿਲੀ ਸਮੁੰਦਰੀ ਯਾਤਰਾ ਹੁੰਦੀ ਹੈ ਜੀ। ਇਹ ਸਮੁੰਦਰੀ ਯਾਤਰਾ ਜਿਹੜੀ ਸੀ ਜੇਮਸ ਲਿਨਕਾਸਟਰ ਦੀ ਅਗਵਾਈ ਦੇ ਵਿੱਚ ਹੋਈ ਸੀ। ਸੋ ਇਹ ਜਿਹੜੀ ਸਮੁੰਦਰੀ ਯਾਤਰਾ ਸੀ ਜਿਹੜੀ, ਇਹ ਜੇਮਸ ਲਿੰਗਕਾਸਟਰ ਦੀ ਅਗਵਾਈ ਦੇ ਵਿੱਚ ਹੋਈ ਸੀ। ਪੰਜ ਸਮੁੰਦਰੀ ਜਹਾਜ਼ ਸੀ ਵਪਾਰ ਕਰਨ ਵਾਲੇ। ਇਹ ਜਿਹੜੇ ਪੰਜ ਸਮੁੰਦਰੀ ਜਹਾਜ਼ ਸੀ ਜੀ, ਪਹਿਲੀ ਜਿਹੜੀ ਸਮੁੰਦਰੀ ਯਾਤਰਾ ਇਹ ਕਰਦੇ ਨੇ। ਇਹ ਸਮੁੰਦਰੀ ਯਾਤਰਾ ਦੀ ਜਿਹੜੀ ਅਗਵਾਈ ਸੀ ਉਹ ਜੇਮਸ ਲਿਨਕਾਸਟਰ ਦੇ ਦੁਆਰਾ ਜਿਹੜੀ ਕੀਤੀ ਹੈ ਉਹ ਗਈ ਸੀ। ਨੈਕਸਟ ਹੈ ਜੀ, British ਈਸਟ ਇੰਡੀਆ ਕੰਪਨੀ ਕਦੋਂ ਬਣੀ ਹੈ ਜੀ? ਸੋਲਾਂ ਸੌ ਦੇ ਵਿੱਚ ਬਣੀ ਹੈ ਜੀ, ਇਕੱਤੀ ਦਸੰਬਰ ਸੋਲਾਂ ਸੌ। ਨੈਕਸਟ ਪੁਆਇੰਟ ਹੈ ਜੀ, ਕੈਪਟਨ ਵਿਲੀਅਮ ਹਾਕਿੰਗ ਸੋਲਾਂ ਸੌ ਅੱਠ ਦੇ ਵਿੱਚ ਆਇਆ ਸੀ। ਜੇਕਰ ਆਪਾਂ ਕੈਪਟਨ ਵਿਲੀਅਮ ਹਾਕਿੰਗ ਦੀ ਗੱਲ ਕਰੀਏ ਤੇ ਸੋਲਾਂ ਸੌ ਅੱਠ ਦੇ ਵਿੱਚ ਆਇਆ ਤੇ ਸੋਲਾਂ ਸੌ ਬਾਰਾਂ ਦੇ ਵਿੱਚ ਇਹ ਜਿਹੜਾ ਵਾਪਸ ਹੈ ਜੀ ਉਹ ਚਲਾ ਜਾਂਦਾ ਜੀ। ਸੋ ਕੈਪਟਨ ਵਿਲੀਅਮ ਹਾਕਮ ਜਿਹੜਾ ਇਹ ਜਿਹੜਾ ਹਾਕਿੰਗ ਇਹ ਆਉਂਦਾ ਜੀ ਇੰਡੀਆ ਦੇ ਵਿੱਚ ਸੋਲਾਂ ਸੌ ਅੱਠ ਦੇ ਵਿੱਚ ਤੇ ਸੋਲਾਂ ਸੌ ਬਾਰਾਂ ਦੇ ਵਿੱਚ ਵਾਪਸ ਹੈ ਇਹ ਚਲਾ ਜਾਂਦਾ। ਇਹ ਕਿਉਂ ਆਇਆ ਤੇ ਕਿਉਂ ਜਿਹੜਾ ਵਾਪਸ ਹੈ ਉਹ ਗਿਆ, ਠੀਕ ਹੈ, ਇਹਦੇ ਬਾਰੇ ਦੇ ਵਿੱਚ ਗੱਲ ਕਰਦੇ ਹਾਂ। ਇਸ ਨੂੰ ਕੀ ਕੀਤਾ ਜੀ, ਜਿਹੜੀ British ਈਸਟ ਇੰਡੀਆ ਕੰਪਨੀ ਸੀ ਉਹਨੇ ਇਹਨੂੰ ਭੇਜਿਆ ਸੀ। ਉਸ ਟਾਈਮ ਤੇ ਜੇਕਰ ਆਪਾਂ ਰਾਜ ਦੀ ਗੱਲ ਕਰੀਏ ਤਾਂ ਜਹਾਂਗੀਰ ਦਾ ਰਾਜ ਚੱਲ ਰਿਹਾ ਚੱਲਦਾ ਪਿਆ ਸੀ ਜਹਾਂਗੀਰ ਦਾ। ਇੱਥੇ ਇਹ ਕੀ ਸੀ? ਵਪਾਰ ਦਾ ਹੱਕ ਲੈਣ ਆਇਆ ਸੀ ਕਿ ਸਾਨੂੰ ਵਪਾਰ ਕਰਨ ਦੀ ਆਗਿਆ ਦਿੱਤੀ ਜਾਵੇ। ਬਟ ਜਹਾਂਗੀਰ ਉਸ ਟਾਈਮ ਜੋ ਸ਼ਾਸਕ ਸੀ, ਉਹਨੇ ਜਿਹੜਾ ਵਪਾਰ ਦਾ ਹੱਕ ਦੇਣ ਤੋਂ ਮਨਾ ਕਰ ਦਿੱਤਾ ਸੀ। ਇਹ ਆਪਾਂ ਜਦੋਂ ਜਹਾਂਗੀਰ ਦਾ ਟੌਪਿਕ ਕੀਤਾ ਸੀ ਨਾ, ਜਹਾਂਗੀਰ ਦਾ, ਉਹਦੇ ਵਿੱਚ ਵੀ ਆਪਾਂ ਇਹਨੂੰ ਜਿਹੜਾ ਕਵਰ ਆ ਉਹ ਕੀਤਾ ਸੀ ਕੈਪਟਨ ਵਿਲੀਅਮ ਹਾਕਿੰਗ ਨੂੰ, ਜੇਕਰ ਤੁਸੀਂ ਜਹਾਂਗੀਰ ਦੀ ਜਿਹੜੀ ਵੀਡੀਓ ਦੇਖੀ ਹੋਈ ਹੈ ਤਾਂ, ਠੀਕ ਹੈ ਜੀ। ਇਹ ਆਪਾਂ ਜਿਹੜੀ ਮੈਡੀਵਲ ਇੰਡੀਅਨ History ਦੇ ਵਿੱਚ ਜਿਹੜਾ ਕਵਰ ਹੈ ਜੀ ਉਹ ਕੀਤਾ ਸੀਗਾ। ਕੈਪਟਨ ਵਿਲੀਅਮ ਹਾਕਿੰਗ ਜਿਹੜਾ ਸੀ ਇਹ ਸੋਲਾਂ ਸੌ ਅੱਠ ਦੇ ਵਿੱਚ ਆਇਆ ਤੇ ਸੋਲਾਂ ਸੌ ਬਾਰਾਂ ਦੇ ਵਿੱਚ ਵਾਪਸ ਚਲਾ ਗਿਆ। ਇਹਨੂੰ ਭੇਜਿਆ ਗਿਆ ਸੀ British ਈਸਟ ਇੰਡੀਆ ਕੰਪਨੀ ਦੇ ਦੁਆਰਾ। ਉਸ ਸਮੇਂ ਦੇ ਵਿੱਚ ਜਹਾਂਗੀਰ ਸੀ, ਇਹ ਹੱਕ ਲੈਣ ਆਇਆ ਸੀ ਵਪਾਰ ਦਾ ਕਿ ਸਾਨੂੰ ਵਪਾਰ ਦੀ ਆਗਿਆ ਕਰਨ ਦਿੱਤੀ ਜਾਵੇ, ਪਰ ਜਹਾਂਗੀਰ ਨੇ ਇਸ ਨੂੰ ਸਾਫ਼ ਇਨਕਾਰ ਕਰ ਦਿੱਤਾ ਸੀ, ਕੈਪਟਨ ਵਿਲੀਅਮ ਹਾਕਿੰਗ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਸੀ ਫੇਰ ਭੇਜ ਦਿੱਤਾ ਇੱਕ ਜਿਹੜਾ ਆਪਣਾ ਨਵਾਂ ਜਿਹੜਾ ਪਰਸਨ ਹੈ ਉਹ ਭੇਜਿਆ ਜੀ ਸਰ ਥਾਮਸ ਰੋ। ਸਰ ਥਾਮਸ ਰੋ ਨੂੰ ਭੇਜਿਆ ਸੋਲਾਂ ਸੌ ਪੰਦਰਾਂ ਦੇ ਵਿੱਚ British ਈਸਟ ਇੰਡੀਆ ਕੰਪਨੀ ਨੇ। ਸਰ ਥਾਮਸ ਰੋਏ ਨੂੰ ਭੇਜਿਆ ਸੀ ਸੋਲਾਂ ਸੌ ਪੰਦਰਾਂ ਦੇ ਵਿੱਚ। ਇਸ ਨੂੰ ਜਿਹੜਾ ਸੀ ਜੇ ਜੇਮਸ ਜਿਹੜਾ ਫਸਟ ਇੰਗਲੈਂਡ ਦੇ ਰਾਜੇ ਨੇ ਭੇਜਿਆ ਸੀ। ਇਸ ਨੂੰ ਕਿਹਨੇ ਭੇਜਿਆ ਸੀ? ਜੇਮਸ ਫਸਟ ਇੰਗਲੈਂਡ ਦੇ ਜਿਹੜਾ ਰਾਜੇ ਨੇ ਇਸ ਨੂੰ ਜਿਹੜਾ ਭੇਜਿਆ ਸੀਗਾ। ਤਿੰਨ ਸਾਲ ਇੱਥੇ ਰਿਹਾ ਤੇ ਵਪਾਰ ਦਾ ਹੱਕ ਜਿਹੜਾ ਉਹਨੇ ਜਿਹੜਾ ਪ੍ਰਾਪਤ ਹੈ ਉਹ ਕੀਤਾ ਸੀਗਾ। ਸੋ ਸਰ ਥਾਮਸ ਰੋ ਸੋਲਾਂ ਸੌ ਪੰਦਰਾਂ ਦੇ ਵਿੱਚ ਆਇਆ। ਇਸ ਨੂੰ ਭੇਜਿਆ ਗਿਆ ਸੀ ਜੇਮਸ ਫਸਟ ਇੰਗਲੈਂਡ ਦੇ ਰਾਜੇ ਨੇ ਭੇਜਿਆ ਸੀ, ਜੇਮਸ ਫਸਟ ਨੇ ਭੇਜਿਆ ਸੀਗਾ।
ਥੋਮਸ ਰੋ ਨੂੰ। ਤਾਂ ਇਹ ਤਿੰਨ ਸਾਲ ਇੱਥੇ ਰਹਿੰਦਾ ਇੰਡੀਆ ਦੇ ਵਿੱਚ ਤੇ ਇਹਨੂੰ ਜਿਹੜਾ ਵਪਾਰ ਦਾ ਹੱਕ ਹੈ ਉਹ ਪ੍ਰਾਪਤ ਹੁੰਦਾ ਹੈ। ਨੈਕਸਟ ਪੁਆਇੰਟ ਹੈ ਜੀ, ਅੰਗਰੇਜ਼ਾਂ ਦੀ ਪਹਿਲੀ ਫੈਕਟਰੀ ਇਹਨਾਂ ਨੇ ਕਦੋਂ ਲਗਾਈ ਸੀ? ਤਾਂ ਅੰਗਰੇਜ਼ਾਂ ਦੀ ਪਹਿਲੀ ਜਿਹੜੀ ਫੈਕਟਰੀ ਲੱਗੀ ਸੀ ਜੀ, ਉਹ ਸੋਲਾਂ ਸੌ ਤੇਰਾਂ ਦੇ ਵਿੱਚ ਸੂਰਤ ਦੇ ਵਿੱਚ ਲੱਗੀ ਸੀ। ਸੋ ਅੰਗਰੇਜ਼ਾਂ ਦੀ ਜਿਹੜੀ ਪਹਿਲੀ ਫੈਕਟਰੀ ਲੱਗੀ ਸੀ ਸੋਲਾਂ ਸੌ ਤੇਰਾਂ ਦੇ ਵਿੱਚ, ਜਿਹੜੀ ਸੂਰਤ ਦੇ ਵਿੱਚ ਜਿਹੜੀ ਲੱਗੀ ਸੀ, ਅੰਗਰੇਜ਼ਾਂ ਦੀ ਪਹਿਲੀ ਫੈਕਟਰੀ ਸੋਲਾਂ ਸੌ ਤੇਰਾਂ ਦੇ ਵਿੱਚ ਸੂਰਤ ਦੇ ਵਿੱਚ ਲੱਗੀ ਸੀ। ਸੋ ਸੋਲਾਂ ਸੌ ਨੈਕਸਟ ਪੁਆਇੰਟ ਹੈ ਜੀ, ਸੋਲਾਂ ਸੌ ਇਕਾਹਠ ਦੇ ਵਿੱਚ ਇੰਗਲੈਂਡ ਦਾ ਰਾਜਕੁਮਾਰ ਸੀਗਾ ਜੀ ਚਾਰਲਸ ਸੈਕਿੰਡ। ਸੋਲਾਂ ਸੌ ਇਕਾਹਠ ਦੇ ਵਿੱਚ ਇੰਗਲੈਂਡ ਦਾ ਰਾਜਕੁਮਾਰ ਸੀਗਾ ਜੀ ਚਾਰਲਸ ਸੈਕਿੰਡ ਤੇ ਪੁਰਤਗਾਲ ਦੀ ਰਾਜਕੁਮਾਰੀ ਸੀ ਜੀ ਕੈਥਰੀਨ, ਠੀਕ ਹੈ। ਇਹਨਾਂ ਦਾ ਜਿਹੜਾ ਵਿਆਹ ਹੈ ਉਹ ਹੁੰਦਾ। ਤਾਂ ਪੁਰਤਗਾਲੀਆਂ ਨੇ ਬੰਬੇ ਸ਼ਹਿਰ ਨੂੰ ਜਿਹੜਾ ਦਾਜ ਦੇ ਰੂਪ ਦੇ ਵਿੱਚ ਅੰਗਰੇਜ਼ਾਂ ਨੂੰ ਦੇ ਦਿੱਤਾ ਸੀ। ਸੋਲਾਂ ਸੌ ਇਕਾਹਠ ਦੀ ਆਪਾਂ ਗੱਲ ਕਰੀਏ ਤਾਂ ਇੰਗਲੈਂਡ ਦਾ ਇੱਕ ਰਾਜਕੁਮਾਰ ਸੀਗਾ ਜੀ ਚਾਰਲਸ ਸੈਕਿੰਡ ਤੇ ਵਿਆਹ ਹੁੰਦਾ ਜੀ ਉਹਦਾ ਪੁਰਤਗਾਲ ਦੀ ਰਾਜਕੁਮਾਰੀ ਕੈਥਰੀਨ ਦੇ ਨਾਲ ਵਿਆਹ ਹੁੰਦਾ। ਤਾਂ ਪੁਰਤਗਾਲੀਆਂ ਨੇ ਕੀ ਕੀਤਾ ਜੀ? ਦਾਜ ਦੇ ਰੂਪ ਦੇ ਵਿੱਚ ਬੰਬੇ ਜਿਹੜਾ ਸ਼ਹਿਰ ਸੀ, ਜਿਹੜਾ ਪੁਰਤਗਾਲੀਆਂ ਦੇ ਕੋਲ ਸੀ, ਉਹ ਜਿਹੜਾ ਦਾਜ ਦੇ ਰੂਪ ਦੇ ਵਿੱਚ ਅੰਗਰੇਜ਼ਾਂ ਨੂੰ ਦੇ ਦਿੰਦੇ ਨੇ। ਨੈਕਸਟ ਹੈ ਜੀ, ਸੋਲਾਂ ਸੌ ਇਕਾਹਠ ਦੇ ਵਿੱਚ ਬੰਬੇ ਸ਼ਹਿਰ ਹੈ ਜਿਹੜਾ ਇਹ British ਈਸਟ ਇੰਡੀਆ ਕੰਪਨੀ ਨੂੰ ਦਸ ਪਾਉਂਡ ਦੇ ਵਿੱਚ ਵੀ ਦਿੱਤਾ ਗਿਆ। ਸੋਲਾਂ ਸੌ ਅਠਾਹਠ ਦੀ ਆਪਾਂ ਗੱਲ ਕਰੀਏ ਤਾਂ ਬੰਬੇ ਸ਼ਹਿਰ ਨੂੰ ਜਿਹੜਾ ਦੇ ਦਿੱਤਾ ਗਿਆ British ਈਸਟ ਇੰਡੀਆ ਕੰਪਨੀ ਨੂੰ ਸੋਲਾਂ ਸੋਲ ਸੌਰੀ ਦਸ ਪਾਉਂਡ ਦੇ ਵਿੱਚ ਜਿਹੜਾ ਦੇ ਦਿੱਤਾ ਗਿਆ। British ਈਸਟ ਇੰਡੀਆ ਕੰਪਨੀ ਨੂੰ ਦਸ ਪਾਉਂਡ ਦੇ ਵਿੱਚ ਸੋਲਾਂ ਸੌ ਅਠਾਹਠ ਦੇ ਵਿੱਚ ਦੇ ਦਿੱਤਾ ਗਿਆ। ਉਹ ਇੰਗਲੈਂਡ ਦਾ ਰਾਜਕੁਮਾਰ ਸੀ ਚਾਰਲਸ ਸੈਕਿੰਡ, ਉਹਨੂੰ ਮਿਲਿਆ। ਤਾਂ ਉਹਨਾਂ ਨੇ ਕੀ ਕੀਤਾ? ਦਸ ਪਾਉਂਡ ਦੇ ਵਿੱਚ British ਈਸਟ ਇੰਡੀਆ ਕੰਪਨੀ ਨੂੰ ਬੰਬੇ ਸ਼ਹਿਰ ਦੇ ਦਿੱਤਾ ਜੀ। ਨੈਕਸਟ ਆ ਗਿਆ ਜੀ, ਬੰਬਈ ਦਾ ਅਸਲ ਸੰਸਥਾਪਕ ਕੌਣ ਸੀਗਾ? ਠੀਕ ਹੈ ਜੀ, ਨੈਕਸਟ ਪੁਆਇੰਟ ਹੈ, ਬੰਬਈ ਦਾ ਅਸਲ ਸੰਸਥਾਪਕ ਦੀ ਗੱਲ ਕਰੀਏ ਤਾਂ ਗੋ ਗੋਰਾ ਗੋਰਾਲਡ ਗੋਰਾਲਡ ਔਗੀਆਰ ਗੋਰਾਲਡ ਔਗੀਆਰ ਮੰਨਿਆ ਜਾਂਦਾ ਜੀ ਬੰਬਈ ਦਾ ਅਸਲ ਜਿਹੜਾ ਸੰਸਥਾਪਕ ਦੀ ਗੱਲ ਕਰੀਏ ਤਾਂ। ਬੰਬਈ ਦਾ ਪਹਿਲਾ ਜਿਹੜਾ ਗਵਰਨਰ ਸੀ ਉਹ ਸੋਲਾਂ ਸੌ ਉਨਾਹਠ ਤੋਂ ਸੋਲਾਂ ਸੌ ਸਤੱਤਰ ਤੱਕ ਜਿਹੜਾ ਗਵਰਨਰ ਹੈ ਜੀ ਉਹ ਰਿਹਾ ਸੀ ਬੰਬਈ ਦਾ। ਬੰਬਈ ਦਾ ਅਸਲ ਸੰਸਥਾਪਕ ਕੌਣ ਸੀਗਾ ਜੀ? ਗੌਰ ਗੋਰਾਲਡ ਔਗੀਆਰ। ਸੋ ਬੰਬਈ ਦਾ ਪਹਿਲਾ ਗਵਰਨਰ ਸੋਲਾਂ ਸੌ ਉਨਾਹਠ ਤੋਂ ਸੋਲਾਂ ਸੌ ਸਤੱਤਰ ਤੱਕ ਰਿਹਾ ਜੀ। ਨੈਕਸਟ ਆ ਜਾਓ ਜੀ, ਸੋਲਾਂ ਸੌ ਛਿਆਸੀ ਵਿੱਚ ਅੰਗਰੇਜ਼ਾਂ ਨੇ ਵਪਾਰ ਦੇ ਹੱਕ ਜਿਹੜੇ ਆ ਉਹ ਵਾਪਸ ਲੈ ਲਏ। ਸੋ ਸੋਲਾਂ ਸੌ ਜੇਕਰ ਛਿਆਸੀ ਦੀ ਗੱਲ ਕਰੀਏ ਤਾਂ ਕੀ ਕੀਤਾ ਜੀ? ਔਰੰਗ ਔਰੰਗਜ਼ੇਬ ਸੀ, ਅੰਗਰੇਜ਼ਾਂ ਨੇ, ਔਰੰਗ ਜਹਾਂਗੀਰ ਨੇ ਤਾਂ ਹੱਕ ਦੇ ਦਿੱਤਾ ਸੀ ਨਾ ਜਦੋਂ ਸਰ ਥਾਮਸ ਰੋ ਆਇਆ ਸੀ, ਠੀਕ ਹੈ। ਪਹਿਲਾਂ ਆਇਆ ਸੀ ਕੈਪਟਨ ਵਿਲੀਅਮ ਹਾਕਿੰਗ, ਉਹਨੂੰ ਨਹੀਂ ਸੀ ਦਿੱਤਾ। ਫਿਰ ਆਇਆ ਸੀ ਸਰ ਥਾਮਸ ਰੋ, ਜਿਹੜਾ ਕਿ ਤਿੰਨ ਸਾਲ ਇੰਡੀਆ ਦੇ ਵਿੱਚ ਰਿਹਾ ਸੀ, ਤਾਂ ਉਹਨੂੰ ਜਿਹੜਾ ਹੱਕ ਹੈ ਉਹ ਦੇ ਦਿੱਤਾ ਗਿਆ ਸੀ ਜਹਾਂਗੀਰ ਦੇ ਦੁਆਰਾ। ਫਿਰ ਜਦੋਂ ਔਰੰਗਜ਼ੇਬ ਜਦੋਂ ਸ਼ਾਸਕ ਹੈ ਬਣਦਾ, ਕਿਉਂਕਿ ਔਰੰਗਜ਼ੇਬ ਨੇ ਆਪਣੇ ਪਿਤਾ ਨੂੰ ਕੈਦ ਕਰ ਲਿਆ ਸੀ ਨਾ, ਜਦੋਂ ਜਹਾਂਗੀਰ ਬਿਮਾਰ ਹੁੰਦਾ ਤਾਂ ਔਰੰਗਜ਼ੇਬ ਸ਼ਾਸਕ ਬਣ ਜਾਂਦਾ ਵਾ, ਠੀਕ ਹੈ, ਉਹਨੂੰ ਕੈਦ ਕਰ ਲੈਂਦਾ, ਯੁੱਧ ਹੁੰਦਾ ਇਹਨਾਂ ਦੇ ਭਰਾਵਾਂ ਦੇ ਵਿੱਚ। ਔਰੰਗਜ਼ੇਬ ਦਾ ਟੌਪਿਕ ਪੜ੍ਹਿਆ ਹੋਊਗਾ ਤੁਸੀਂ, ਹਨਾ? ਉਹ ਵੀ ਇਹਦੇ 'ਚ ਮੈਂ ਕਰਵਾਈਆਂ ਹੋਈਆਂ ਟੌਪਿਕ ਕਰਵਾਇਆ ਹੋਇਆ ਔਰੰਗਜ਼ੇਬ, ਜਹਾਂਗੀਰ। ਸੋ ਸੋਲਾਂ ਸੌ ਛਿਆਸੀ ਦੇ ਵਿੱਚ ਔਰੰਗਜ਼ੇਬ ਕੀ ਕਰਦਾ? ਵਪਾਰ ਦੇ ਹੱਕ ਜਿਹੜੇ ਉਹਨੇ ਵਾਪਸ ਲੈ ਲਏ, ਵਪਾਰ ਕਰਨ ਦੀ ਆਗਿਆ ਨਹੀਂ ਦਿੱਤੀ। ਨੈਕਸਟ ਪੁਆਇੰਟ ਹੈ ਜੀ, ਸਤਾਰਾਂ ਸੌ ਸਤਾਰਾਂ ਦੇ ਵਿੱਚ ਮੁਗਲਾਂ ਦੇ ਕਮਜ਼ੋਰ ਹੋਣ ਤੇ ਫਰੁਖਸ਼ੀਅਰ ਫਰੁਖਸ਼ੀਅਨ ਨੇ ਦੁਬਾਰਾ ਤਿੰਨ ਹਜ਼ਾਰ ਸਾਲਾਨਾ ਬਦਲੇ ਵਪਾਰਕ ਹੱਕ ਜਿਹੜਾ ਦਿੱਤਾ। ਉਸ ਤੋਂ ਬਾਅਦ ਕੀ ਹੋਇਆ? ਸਤਾਰਾਂ ਸੌ ਸਤਾਰਾਂ ਦੀ ਗੱਲ ਕਰੀਏ ਤਾਂ ਉਸ ਟਾਈਮ ਦੇ ਜਿਹੜੇ ਮੁਗਲ ਸੀ, ਉਹਨਾਂ ਦੀ ਜਿਹੜੀ ਪਾਵਰ ਸੀ, ਉਹ ਪਾਵਰ ਦੇ ਪੱਖੋਂ ਜਿਹੜੇ ਕਮਜ਼ੋਰ ਹੋ ਚੁੱਕੇ ਸੀ ਸਤਾਰਾਂ ਸੌ ਸਤਾਰਾਂ ਦੇ ਵਿੱਚ, ਤੇ ਫਰੁਖਸ਼ੀਅਨ ਸੀ ਉਸ ਟਾਈਮ ਦੇ, ਫਰੁਖਸ਼ੀਅਨ ਉਸ ਟਾਈਮ ਦਾ ਸ਼ਾਸਕ ਸੀ। ਇਹਨੇ ਕੀ ਕੀਤਾ? ਤਿੰਨ ਹਜ਼ਾਰ ਸਾਲਾਨਾ ਦੇ ਬਦਲੇ ਦੇ ਵਿੱਚ ਉਹਨੇ ਜਿਹੜਾ ਵਪਾਰ ਕਰਨ ਦਾ ਫਿਰ ਜਿਹੜਾ ਹੱਕ ਹੈ ਉਹ ਦੇ ਦਿੱਤਾ ਜੀ, ਜਿਸ ਨੂੰ ਗੋਲਡਨ ਆਰਡੀਨੈਂਸ ਵੀ ਜਿਹੜਾ ਕਿਹਾ ਜਾਂਦਾ ਜੀ, ਗੋਲਡਨ ਆਰਡੀਨੈਂਸ ਵੀ ਜਿਹੜਾ ਕਿਹਾ ਜਿਹੜਾ ਉਹ ਜਾਂਦਾ ਜੀ, ਜਿਹੜਾ ਹੱਕ ਹੈ ਉਹ ਦਿੱਤਾ ਗਿਆ ਸੀਗਾ ਜੀ। ਮੈਗਨਾ ਕਾਰਟਾ ਆਫ ਕੰਪਨੀ ਵੀ ਇਸ ਆਰਡੀਨੈਂਸ ਨੂੰ ਕਿਹਾ ਜਾਂਦਾ ਜੀ। ਇਹ ਜਿਹੜਾ ਆਰਡੀਨੈਂਸ ਜਿਹੜਾ ਦਿੱਤਾ ਗਿਆ ਸੀਗਾ, ਠੀਕ ਹੈ ਜੀ, ਠੀਕ ਆ, ਵਪਾਰ ਦਾ ਹੱਕ ਦਿੱਤਾ ਗਿਆ ਸੀ, ਇਸ ਨੂੰ ਗੋਲਡਨ ਆਰਡੀਨੈਂਸ ਵੀ ਕਿਹਾ ਜਾਂਦਾ ਤੇ ਮੈਗਨਾ ਕਾਰਟਾ ਆਫ ਕੰਪਨੀ ਵੀ ਇਸ ਜਿਹੜਾ ਆਰਡੀਨੈਂਸ ਨੂੰ ਕਿਹਾ ਜਾਂਦਾ, ਜੋ ਕਿ ਫਰੁਖਸ਼ੀਅਰ ਨੇ ਜਿਹੜਾ ਸੀ ਵਪਾਰ ਦਾ ਜਿਹੜਾ ਹੱਕ ਹੈ ਦਿੱਤਾ ਸੀ, ਕਿਉਂਕਿ ਮੁਗਲ ਸੀਗੇ, ਔਰੰਗਜ਼ੇਬ ਦੇ ਟਾਈਮ ਦੇ ਵਿੱਚ ਜਿਹੜਾ ਉਹ ਠੀਕ ਸੀ ਹੈ ਨਾ ਸ਼ਾਸਕ, ਮਤਲਬ ਪਾਵਰ ਸੀ ਉਹਦੇ ਕੋਲ। ਉਸ ਤੋਂ ਬਾਅਦ ਜਿੰਨੇ ਵੀ ਆਏ ਉਹ ਸਾਰੇ ਜਿਹੜੇ ਆ ਵੀਕ ਹੋ ਗਏ ਸੀਗੇ ਹੈ ਨਾ, ਤੇ ਫਰੁਖਸ਼ੀਅਨ ਸੀ ਅੰਤ ਵੀ ਜੇਕਰ ਆਪਾਂ ਮੰਨ ਲਈਏ ਔਰੰਗਜ਼ੇਬ ਹੀ ਸੀਗਾ ਮੇਨ, ਉਸ ਤੋਂ ਬਾਅਦ ਨਾਮ ਮਾਤਰ ਦੇ ਸ਼ਾਸਕ ਹੀ ਸੀ ਸਾਰੇ। ਤਾਂ ਫਰੁਖਸ਼ੀਅਨ ਨੇ ਕੀ ਕੀਤਾ ਸੀ? ਵਪਾਰ ਦਾ ਹੱਕ ਦੇਤਾ ਉਹਨੂੰ, ਚਲੋ ਮੈਨੂੰ ਜਿਹੜੇ ਪੈਸੇ ਉਹ ਮਿਲ ਰਹੇ ਨੇ ਹਨਾ। ਤੇ ਇਹਨੂੰ ਗੋਲਡਨ ਆਰਡੀਨੈਂਸ ਤੇ ਮੈਗਨਾ ਕਾਰਟਾ ਆਫ ਕੰਪਨੀ ਵੀ ਇਸ ਆਰਡੀਨੈਂਸ ਨੂੰ ਕਿਹਾ ਜਾਂਦਾ ਜੀ। ਠੀਕ ਹੈ ਜੀ। ਸੋ ਇਹ ਸੀਗਾ ਜੀ ਆਪਾਂ ਜਿਹੜਾ ਟੌਪਿਕ ਪੜਿਆ ਜੀ, ਅੰਗਰੇਜ਼ ਜਦੋਂ ਇੰਡੀਆ ਦੇ ਵਿੱਚ ਆਏ ਨੇ, ਠੀਕ ਹੈ, ਯੂਰਪੀਅਨ ਦਾ ਆਗਮਨ ਹੋਇਆ, ਅੰਗਰੇਜ਼ ਆਏ ਜੀ ਥਰਡ ਨੰਬਰ ਤੇ। ਨੈਕਸਟ ਜਿਹੜੀ ਆਪਾਂ ਗੱਲ ਕਰਾਂਗੇ, ਦੋ ਆਪਾਂ ਪੜ੍ਹਨੇ, ਇੱਕ ਤਾਂ ਆਪਾਂ ਡੈਨਿਸ਼ ਪੜ੍ਹਨੇ ਆ ਜੀ ਤੇ ਇੱਕ ਆਪਾਂ ਫਰਾਂਸੀਸੀ ਪੜ੍ਹਨੇ ਆ, ਜੋ ਆਪਾਂ ਨੈਕਸਟ ਜਿਹੜੀਆਂ ਵੀਡੀਓਜ਼ ਦੇ ਵਿੱਚ ਜਿਹੜਾ ਕਵਰ ਹੈ ਜੀ ਉਹ ਕਰਾਂਗੇ ਜੀ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ। pstet ਦੇ ਜੋ ਗਰੁੱਪਸ ਹੈ ਉਹਨਾਂ ਦੇ ਵਿੱਚ ਆਪਣੀਆਂ ਵੀਡੀਓਜ਼ ਦੇ ਲਿੰਕ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਬਾਕੀ ਸਟੂਡੈਂਟਸ ਤੱਕ ਵੀ ਇਹ ਵਾਲੀਆਂ ਜਿਹੜੀਆਂ ਵੀਡੀਓਜ਼ ਹੈ ਉਹ ਪਹੁੰਚ ਸਕਣ। So thanks for watching.